ਦੇ ਵਿੱਚ ਹੁਣ ਇੱਕ ਹੋਰ ਨਵੀਂ ਤਕਨੀਕ, ਇਹ ਕੰਪਿਊਟਰ ਵਾਲੀ ਜਿਹੜੀ ਜਿਹੜਾ ਆਪਾਂ ਕਹਿੰਦੇ ਆ ਕਿ ਆਪਣਾ ਕਿਸੇ ਬੰਦੇ ਦਾ ਦਿਮਾਗ ਵਿਕਸਿਤ ਨਹੀਂ ਹੈ, ਉਹਦੇ ਵਾਸਤੇ ਵੀ ਵਿਗਿਆਨੀਆਂ ਨੇ ਇੱਕ ਚਿੱਪ ਤਿਆਰ ਕੀਤੀ ਹੈ ਤੇ ਉਹਦੇ ਦਿਮਾਗ ਦੇ ਵਿੱਚ ਉਹ ਚਿੱਪ ਫਿੱਟ ਕਰ ਦਿਓ ਤੇ ਉਹ ਇੱਕ ਸਹੀ ਬੰਦੇ ਵਾਂਗ ਕੰਮ ਕਰਨ ਲੱਗ ਜਾਊਗਾ, ਜਿਸ ਤਰ੍ਹਾਂ ਆਪਾਂ ਆਮ ਸਹੀ ਬੰਦਾ ਕੰਮ ਕਰਦਾ।
ਦੋਸਤੋ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ, ਮੈਂ ਸੁਖਵੀਰ ਸਿੰਘ। ਇਸ ਵੇਲੇ ਅਸੀਂ ਫਰੀਦਕੋਟ ਦੇ ਕੋਟਕਪੂਰਾ ਚੌਂਕ ਵਿੱਚ ਖੜ੍ਹੇ ਹਾਂ। ਇੱਥੇ ਭਾਰਤ ਬੰਦ ਦੇ ਸੱਦੇ ਤਹਿਤ ਯੂਨੀਅਨਾਂ ਇਕੱਠੀਆਂ ਹੋਈਆਂ ਐਸਕੇਐਮ ਦੇ ਬੈਨਰ ਹੇਠ, ਅਤੇ ਅੱਜ ਦਾ ਸਫਲ ਬੰਦ ਰਿਹਾ ਇਹ, ਅਤੇ ਆਪਾਂ ਗੱਲਬਾਤ ਕਰਦੇ ਹਾਂ ਕਿਸਾਨ ਆਗੂ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਪਰ ਉਸ ਤੇ ਵੀ ਉਦੋਂ ਗਾਂਹ ਫਿਰ ਇੱਕ ਖਦਸ਼ਾ।
ਧੰਨਵਾਦ ਦੋਸਤੋ।
ਕਣਕ ਮੱਕੀ ਆਪਾਂ ਆਪ ਹੀ ਤਿਆਰ ਕਰਕੇ ਆਪ ਹੀ ਲੱਗਣ ਦਿੱਤਾ ਮੇਰੇ ਕੋਈ।
ਅੱਜ ਜਿਹੜਾ ਆਪਾਂ ਭਾਰਤ ਬੰਦ ਕੀਤਾ ਜੀ, ਸੋਲਾਂ ਤਰੀਕ ਆ, ਇਹਦਾ ਮੁੱਖ ਕਾਰਨ ਕੀ ਹੈ ਜੀ?
ਸੋ ਭਰਾਵੋ, ਜਦੋਂ ਇਹੋ ਜਿਹੇ ਫੰਕਸ਼ਨ ਤੇ ਇਹੋ ਜਿਹੇ ਧਰਨੇ ਮੁਜ਼ਾਹਰੇ
ਮੁੱਖ ਕਾਰਨ ਇਹ ਹੈ ਜੀ, ਦੋ ਹਜ਼ਾਰ ਵੀਹ ਦੇ ਵਿੱਚ ਨਾ
ਹਾਂਜੀ
ਤੇ ਆਉਣੇ ਆ, ਉਹ ਵਾਰੀ ਵਾਰੀ ਤੁਹਾਨੂੰ ਬੇਨਤੀ ਕਰੀਦੀ ਆ ਵੀ ਆ ਕੇ ਗੱਲਬਾਤ ਸੁਣ ਲਓ।
ਕਿਸਾਨ ਸੰਯੁਕਤ ਮੋਰਚਾ ਹੋਂਦ ਵਿੱਚ ਆਇਆ। ਉਸ ਤੋਂ ਬਾਅਦ ਦਿੱਲੀ ਅਸੀਂ ਸੰਘਰਸ਼ ਕੀਤਾ। ਜਿਹੜੇ ਤਿੰਨ ਕਾਲੇ ਕਾਨੂੰਨ ਆਏ, ਬਿਜਲੀ ਬਿੱਲ ਆਇਆ ਤੇ ਹੋਰ ਮਹਿੰਗਾਈ ਦੇ ਮੁੱਦੇ ਆਏ, ਉਹਦੇ ਉੱਤੇ ਅਸੀਂ ਲੜਾਈ ਲੜੀ ਤੇਰਾਂ ਮਹੀਨੇ।
ਕਈ ਤਾਂ ਆਪਦੀ ਕੜੀ ਭੁੱਲੀ ਜਾਂਦੇ ਆ, ਆਪਦੀਆਂ ਗੱਲਾਂ ਜਿਵੇਂ ਨਾ ਉਹ ਵੀ ਆਪਾਂ ਮਸਾਂ ਇੱਥੇ ਇਕੱਠੇ ਹੋਏ ਆ ਗੱਲਾਂ ਕਰਨ ਨੂੰ,
ਹਾਂਜੀ
ਉਹਦੇ ਵਿੱਚ ਜਿਹੜੀਆਂ ਗੱਲਾਂ ਮੰਨ ਲੈ ਕਿ ਜਦੋਂ ਮੋਦੀ ਨੇ ਆਪਦਾ ਮਾਫੀ ਮੰਗ ਕੇ ਤੇ ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਤੇ ਮੈਂ ਉਹ ਮਾਫੀ ਮੰਗਦਾ ਤੇ ਇਹ ਜਿਹੜੇ ਬਿੱਲ ਆ ਰੱਦ ਕਰਦਾ।
ਇਹ ਤਾਂ ਜਿਹੜੇ ਬੁਲਾਰੇ ਆ ਇਹ ਤਾਂ ਐਵੇਂ ਹੀ ਆ। ਸੋ ਭਰਾਵੋ, ਗੱਲ ਇਹ ਆ, ਆ ਲੀਡਰ ਸਾਡੇ ਬੋਲਦੇ ਆ, ਜਿਹੜੇ ਲੀਡਰ ਅੱਜ ਉੱਥੇ ਸੰਘਰਸ਼ 'ਚ ਸ਼ਾਮਲ ਆ, ਜਿਹੜੇ ਸਾਨੂੰ ਪ੍ਰੋਗਰਾਮ ਲੀਕ ਕੇ ਦਿੰਦੇ ਆ, ਉਹਨਾਂ ਦਾ
ਸਾਡੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਪੰਜ ਸੌ ਸੱਤ ਹੈ ਪੂਰੇ
ਹਾਂਜੀ
ਧਿਆਨ ਰੱਖੋ
ਭਾਰਤ ਦੇ ਵਿੱਚ, ਉਹਨਾਂ ਨਾਲ ਇੱਕ ਮੀਟਿੰਗ
ਹਾਂਜੀ
ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਤੁਹਾਡੇ ਤੇ ਨਾ ਸਾਡਾ ਮੋਦੀ ਨਾਲ ਰੌਲਾ, ਨਾ ਸਾਡਾ ਭਗਵੰਤ ਮਾਨ ਨਾਲ ਨਿੱਜੀ ਰੌਲਾ, ਸਾਡਾ ਰੌਲਾ ਸਿਰਫ ਤੇ ਸਿਰਫ ਉਸ ਕੁਰਸੀ ਨਾਲ ਆ।
ਹੋਈ। ਉਹਦੇ ਵਿੱਚੋਂ ਮੰਨਿਆ ਕਿ ਮੈਂ ਐਮਐਸਪੀ, ਬਿਜਲੀ ਬਿੱਲ, ਜਿਹੜੇ ਤੁਹਾਡੇ ਕਿਸਾਨ ਸ਼ਹੀਦ ਹੋਏ ਉਹਨਾਂ ਨੂੰ ਵੀ ਮੈਂ ਨਿੱਜੀ ਉਹਨਾਂ ਦੀ ਮਦਦ ਕਰੂੰਗਾ, ਕੁਝ ਗੱਲਾਂ ਹੋਰ ਮਜ਼ਦੂਰਾਂ ਬਾਰੇ, ਕਾਰਖਾਨੇ ਨਹੀਂ ਬੰਦ ਹੋਣ ਦੇਊਂਗਾ, ਜਿਹੜੇ ਮਜ਼ਦੂਰ ਬੇਰੁਜ਼ਗਾਰ ਹੋ ਰਹੇ ਆ ਉਹਨੂੰ ਨਹੀਂ ਹੋਣ ਦੇਊਂਗਾ ਤੇ ਮੈਂ ਮਤਲਬ ਕਿ ਇਕਵੰਜਾ ਲੱਖ ਨੌਕਰੀਆਂ ਦੇਊਂਗਾ।
ਜਿਹੜੇ ਸਾਡੇ ਮਜ਼ਦੂਰ ਦੀ ਰੋਟੀ ਖਾਂਦੇ ਆ, ਜਿਹੜੇ ਬੰਦੇ ਕਿਸਾਨ ਦੇ ਢਿੱਡ 'ਚ ਲੱਤ ਮਾਰਦੇ ਆ, ਜਿਹੜੇ ਸਾਡੇ ਮੁਲਾਜ਼ਮਾਂ ਨੂੰ ਜਿਹੜੀ ਭਰਤੀ
ਇਹ ਵਾਅਦੇ ਸਾਡੇ ਨਾਲ ਉਸ ਸਮੇਂ ਹੋਏ।
ਹਾਂਜੀ
ਬੰਦ ਕਰੀ ਬੈਠੇ ਆ, ਉਹਨਾਂ ਨਾਲ ਲੜਾਈ ਆ ਸਾਡੀ ਤੇ ਸਾਡੀ ਸਾਥੀਓ।
ਇਹਦਾ ਰਿਜ਼ਲਟ ਕੀ ਹੋਇਆ? ਉਹਨੇ ਕਿਹਾ ਸਾਨੂੰ ਉੱਥੋਂ ਖੁਲਾਸਾ ਦੇ ਕੇ ਕੁਝ ਲਿਖਤ ਹੋਈ ਤੇ ਤੌਰ ਤੇ ਸਾਰੇ ਵਾਪਸ ਆ ਗਏ।
ਸੋ ਇੰਨੀਆਂ ਬੇਨਤੀਆਂ ਕਰਦਾ ਅਗਲੀ ਬੇਨਤੀ ਆ ਸੁਖਚੈਨ ਸਿੰਘ ਸੰਧੇ ਵਾਲਾ, ਸਾਡੇ ਟ੍ਰੇਡ ਯੂਨੀਅਨ ਆਗੂ ਇੱਥੇ ਕਿਤੇ ਬੈਠੇ ਦੁਨੀਆ ਮੇਰੇ ਨਿਗਾਹ ਕਿਤੇ ਗਾਂਹ ਪਛਾਂ ਹੋ ਗਏ ਹੁਣ।
ਵਾਪਸ ਆਉਣ ਤੋਂ ਬਾਅਦ ਉਹਨੇ ਸਾਡੇ ਨਾਲ ਕਿਸਾਨ ਸੰਯੁਕਤ ਮੋਰਚੇ ਨਾਲ ਕੋਈ ਮੀਟਿੰਗ ਨਹੀਂ ਕੀਤੀ। ਅਸੀਂ ਦਸ ਵਾਰੀ ਕਦੇ ਭਾਰਤ ਬੰਦ, ਕਦੇ ਪੰਜਾਬ ਬੰਦ, ਕਦੇ ਕੁਛ ਕਦੇ ਕੁਛ ਕੀਤਾ, ਉਹਨੇ ਗੱਲ ਨਹੀਂ ਸੁਣੀ।
ਤੋ ਇਸ ਤੋਂ ਅਗਲੇ ਬੁਲਾਰੇ ਬੁਲਾਰੇ ਬਲਵਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰਚਾਰ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਉਹਨਾਂ ਨੂੰ ਬੇਨਤੀ ਹੈ।
ਅਸੀਂ ਉਹਦੇ ਰੋਸ ਵਜੋਂ ਇਹ ਭਾਰਤ ਬੰਦ ਦਾ ਸੱਦਾ ਦਿੱਤਾ।
ਹਾਂਜੀ।
ਅੱਜ ਸੋਲਾਂ ਤਰੀਕ ਹੈ, ਭਾਰਤ ਬੰਦ ਦਾ ਸੱਦਾ ਸੋਲਾਂ ਦਾ ਸੀ, ਪੂਰਾ ਭਾਰਤ ਬੰਦ ਹੈ। ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੇਗਾ, ਅਸੀਂ ਸੰਯੁਕਤ ਮੋਰਚਾ ਦੁਬਾਰੇ ਦਿੱਲੀ ਵੱਲ ਨੂੰ, ਸਾਡੀਆਂ ਜਥੇਬੰਦੀਆਂ ਦੋ ਜਾ ਚੁੱਕੀਆਂ, ਉਹ ਲੜ ਰਹੇ ਆ ਉੱਥੇ ਸ਼ੰਭੂ ਬਾਰਡਰ ਤੇ,
ਬਹੁਤ ਹੀ ਸਤਿਕਾਰਯੋਗ ਕਿਸਾਨ ਯੂਨੀਅਨ,
ਹਾਂਜੀ।
ਅਸੀਂ ਉਹਨਾਂ ਦੇ ਨਾਲ ਆ, ਕੋਈ ਇਹੋ ਜਿਹੀ ਗੱਲ ਨਹੀਂ,
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ
ਡਟੇ ਆਂ ਜੀ ਪੂਰੇ।
ਪੂਰੇ ਲੜੇ ਆ। ਅੱਛਾ, ਦੂਸਰੀ ਗੱਲ ਆ, ਜੇ ਸੰਯੁਕਤ ਮੋਰਚਾ ਸਾਡੀ ਅਠਾਰਾਂ ਦੀ ਮੀਟਿੰਗ ਆ ਗਈ ਹੈ, ਅਸੀਂ ਇਹਦੇ ਉੱਤੇ ਵੀ ਅੱਜ ਤੋਂ ਵਿਚਾਰ ਕਰਨਾ ਸ਼ੁਰੂ ਕਰਤਾ ਕਿ ਸਾਨੂੰ ਹੁਕਮ ਆ ਗਿਆ, ਅਸੀਂ ਵੀ ਦਿੱਲੀ ਨੂੰ ਚਾਲੇ ਪਾਵਾਂਗੇ।
ਪਹੁੰਚੇ ਮੇਰੇ ਬਹੁਤ ਸਤਿਕਾਰਯੋਗ ਭੈਣਾਂ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰੋ, ਮੇਰੇ ਤੋਂ ਪਹਿਲਾਂ ਬੜੇ ਬੁਲਾਰਿਆਂ ਨੇ ਬਹੁਤ ਡਿਟੇਲ ਦੇ ਨਾਲ ਦੱਸ ਦਿੱਤਾ।
ਪਰ ਜਿਹੜੀਆਂ ਖੱਟੜਾ ਸਰਕਾਰ ਕਰ ਰਹੀ ਹੈ, ਇਹੋ ਜਿਹੀ ਹਰਿਆਣਾ ਸਰਕਾਰ, ਇਹ ਅਸੀਂ ਪੰਜਾਂ ਮਿੰਟਾਂ ਦਾ ਕੰਮ ਹੈ, ਪਹਿਲਾਂ ਵੀ ਪਹੁੰਚੇ ਹਾਂ, ਹੁਣ ਵੀ ਦਿੱਲੀ ਪਹੁੰਚ ਕੇ ਰਹਾਂਗੇ।
ਮੇਰਾ ਨਾਂ ਤਾਂ ਪਹਿਲਾਂ ਲਿਖਿਆ ਸੀ ਤੇ ਉਹ ਮਤਲਬ ਮਿਸਟੇਕ ਹੋਈ ਸੀ, ਉੱਥੋਂ ਰਹਿ ਗਿਆ ਨਾ, ਤੇ ਉਹ ਕਹਿੰਦੇ ਚਲੋ ਹੁਣ ਤੁਹਾਨੂੰ ਟਾਈਮ ਦੇ ਦਿੰਦੇ ਆ।
ਮੋਦੀ ਨੂੰ ਭੁਲੇਖਾ ਕੱਢ ਦੇਣਾ ਚਾਹੀਦਾ ਇਹ, ਜਾਂ ਗ੍ਰਹਿ ਮੰਤਰੀ ਨੂੰ ਜਾਂ ਖੇਤੀਬਾੜੀ ਮੰਤਰੀ ਨੂੰ, ਵੀ ਪੰਜਾਬ ਵਾਲੇ ਦਬ ਜਾਣਗੇ। ਇਹ ਅਸੀਂ ਉਸ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਬੰਦੇ ਆ, ਬੰਦਾ ਸਿੰਘ ਬਹਾਦਰ ਨੂੰ ਤੇ ਅਣਖੀ ਤੇ ਵਾਰਾਂ ਗਾਉਣ ਵਾਲੇ ਬੰਦੇ ਆ।
ਤੇ ਅੱਜ ਆਪਾਂ ਜਿਹੜਾ ਅੱਜ ਇੱਥੇ ਸੋਲਾਂ ਫਰਵਰੀ ਦਾ ਜਿਹੜਾ ਆਪਾਂ ਭਾਰਤ ਬੰਦ ਕੀਤਾ ਹੈ, ਇਹਦੇ ਸੰਬੰਧ ਦੇ ਵਿੱਚ ਮੇਰੇ ਤੋਂ ਪਹਿਲਾਂ ਕਾਫੀ ਬੁਲਾਰਿਆਂ ਨੇ ਦੱਸਿਆ, ਪਰ ਆਪਾਂ ਇਹ ਜਿਹੜਾ ਕੱਲ੍ਹ ਜਿਹੜੇ ਟੋਲ ਪਲਾਜ਼ੇ ਫ੍ਰੀ ਕਰਾਏ ਆ, ਉਹ ਕਿਉਂ ਕਰਾਏ?
ਸਾਨੂੰ ਦੋਨੇ ਰੂਪ ਧਾਰਨੇ ਆਉਂਦੇ ਆ। ਬੰਦਾ ਸਿੰਘ ਬਹਾਦਰ ਵਾਲਾ ਰੂਪ ਵਾਰਾਂ ਗਾ ਕੇ ਜੰਗਾਂ ਲੜਨੀਆਂ ਵੀ ਆਉਂਦੀਆਂ ਤੇ ਗੁਰੂ ਨਾਨਕ ਦੇ ਬਾਬੇ ਫਰੀਦ ਦੀ ਬਾਣੀ ਹੈ ਜਿਹੜੀ, ਤੇ ਅਮਨ ਸ਼ਾਂਤੀ ਵੀ ਰਹਿ ਸਕਦੇ ਹਾਂ ਅਸੀਂ। ਪਰ ਅਸੀਂ ਵਾਰਨਿੰਗ ਦਿੰਦੇ ਹਾਂ ਮੋਦੀ ਸਰਕਾਰ ਨੂੰ, ਜੇਕਰ ਤੂੰ ਕੋਈ ਫੈਸਲਾ ਨਾ ਕਿਸਾਨਾਂ ਦੇ ਹੱਕ 'ਚ ਕੀਤਾ, ਮਜ਼ਦੂਰਾਂ ਦੇ, ਤਾਂ ਅਸੀਂ ਉਹ ਲੜਾਈ ਲੜਾਂਗੇ ਕਿ ਜਿਵੇਂ ਮੁਗਲ ਭਜਾਏ ਆ ਪਹਿਲਾਂ ਅਸੀਂ, ਅੰਗਰੇਜ਼ ਭਜਾਏ ਆ, ਤੇ ਭੱਜਿਆ ਇਹਨੇ ਵੀ ਨਹੀਂ ਲੱਭਣਾ ਸਾਨੂੰ ਪੰਜਾਬ।
ਕਿਉਂਕਿ ਸਾਡੇ ਦੇ ਵਿੱਚੋਂ ਕੁਝ ਜਥੇਬੰਦੀਆਂ, ਮੇਰੇ ਤੋਂ ਪਹਿਲਾਂ ਸਾਥੀ ਦੱਸ ਗਏ ਆ ਕਿ ਕਿਵੇਂ ਉਹਨਾਂ ਨੇ ਸੰਗਰੂਰ ਦੇ ਵਿੱਚ ਇਹ ਬੋਰਡ ਤੇ ਪਏ ਆ ਕਿ ਤੁਸੀਂ ਸਾਨੂੰ ਲੋੜ ਨਹੀਂ, ਅਸੀਂ ਇਕੱਲੇ ਜਾਵਾਂਗੇ।
ਮੋਦੀ ਨੂੰ।
ਹੁਣ ਸਾਡੇ ਪਿੰਡਾਂ ਦੇ ਵਿੱਚ ਆਮ
ਠੀਕ ਹੈ ਜੀ।
ਅੱਜ ਜੋ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ, ਪੂਰੇ ਭਾਰਤ ਦੇ ਲੋਕਾਂ ਦਾ।
ਗੱਲਾਂ ਹੁੰਦੀਆਂ ਕਿ ਤੁਸੀਂ ਆ ਕਰ ਲੱਗੇ, ਤੁਸੀਂ ਭੱਜ ਗਏ, ਤੁਸੀਂ ਐਂ ਕਰਕੇ। ਪਰ ਦੋਸਤੋ, ਅਸੀਂ ਕੋਈ ਨਹੀਂ ਭੱਜੇ।
ਸਾਰੇ ਸ਼ਹਿਰ ਬੰਦ ਹੈ, ਸਾਰੀਆਂ ਟਰਾਂਸਪੋਰਟਾਂ ਬੰਦ ਹੈ, ਰੇਲਾਂ ਬੰਦ ਹੈ, ਹਵਾਈ ਅੱਡਿਆਂ ਤੱਕ ਬੰਦ ਹੈ।
ਅੱਜ ਵੀ ਜੇ ਉਹਨਾਂ ਤੇ ਦਿੱਕਤ ਆਈ ਹੈ ਤਾਂ ਸੰਯੁਕਤ ਮੋਰਚੇ ਨੇ ਫੌਰੀ ਜਿਹੜੀ ਆ ਮੀਟਿੰਗ ਪਰਸੋਂ ਕੀਤੀ ਤੇ ਕੱਲ ਟੋਲ ਪਲਾਜ਼ੇ ਸਾਰੇ ਆਪਾਂ ਫ੍ਰੀ ਕਰਾਏ।
ਅਸੀਂ ਲੋਕਾਂ ਨੂੰ ਸਾਡਾ ਸਾਥ ਦੇਣ ਤੇ ਲੱਖ ਲੱਖ ਵਧਾਈ।
ਠੀਕ ਹੈ ਜੀ, ਧੰਨਵਾਦ।
ਅਸੀਂ ਸਾਡੀ ਕੱਲ ਟੋਲ ਕਰੋੜ।